ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਚੜ੍ਹਦੀ ਕਲਾ, ਜਾਨਵਰ ਵਗੈਰਾ ਬਾਈ ਫਿੱਟ ਨੇ। ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ ਬਾਗਲ 'ਚ। ਤੇ ਅੱਜ ਬਈ ਆਪਣੇ ਨਾਲ ਦੇ ਪਿੰਡ ਬਾਜੀ ਆ 5 ਕਿਲੋਮੀਟਰ ਤੇ। ਤੇ ਆਪਾਂ ਉੱਥੇ Kabootar ਛੱਡਿਆ ਆਪਣਾ ਰੱਤਾ, ਮੁੰਡਾ ਹੈਪੀ ਆ ਉਹਦੇ ਨਾਲ ਛੱਡਿਆ ਹੈਗਾ। ਤੇ ਆਪਾਂ ਉੱਥੇ ਵਗ ਗਏ ਸੀ ਪਹਿਲਾਂ ਬਾਜੀ ਤੇ। ਤੇ 160 Kabootar ਉੱਡੇ ਨੇ ਬਾਈ। ਪਹਿਲਾਂ ਤਾਂ ਉਹ ਐਂਟਰੀ ਕਰੀ ਆ, ਐਂਟਰ ਕਰੇ ਦੀ Kabootar ਉਹਨਾਂ ਨੇ, ਫਿਰ Kabootar ਬਾਹਲੇ ਘੱਟ ਗਏ ਸੀ, ਫਿਰ ਉਹ ਕਹਿੰਦੇ ਖੁੱਲ੍ਹੀ ਕਰ ਤੋ, ਫਿਰ ਖੁੱਲ੍ਹੀ ਕਰਤੀ ਉਹਨਾਂ ਨੇ, 160 Kabootar ਬਣ ਗਏ। ਤੇ 160 Kabootar ਉੱਡਿਆ ਹੁਣ ਉੱਥੇ ਟੋਟਲ। ਆਪਣਾ Kabootar ਉੱਲੇ ਵਾਲੇ ਤੇ ਵਧੀਆ ਨਿਕਲਿਆ ਬਾਈ, ਵਧੀਆ ਉੱਚੀ ਚੜ੍ਹ ਗਿਆ ਸੀ, ਅੱਧਾ ਘੰਟਾ ਉੱਥੇ ਖੜ੍ਹ ਕੇ ਆਇਆ, ਹੁਣੀ ਆਇਆ ਮੈਂ 8 ਵਜੇ। ਤੇ ਹੁਣ ਮੈਂ ਚੱਲ ਇੱਧਰ ਬਾਗ ਦਾਣੇ ਦੂਣੇ ਪਾ ਦਈਏ ਕਬੂਤਰਾਂ ਨੂੰ ਆ ਕੇ, ਤੇ ਬਾਕੀ ਕੰਮ 'ਤੇ ਵੀ ਜਾਣਾ ਬਾਈ ਮੈਂ। ਉੱਧਰ ਸੁਨੇਹਾ ਕੰਮ ਤੋਂ ਆ ਕੇ Kabootar ਉਹਨਾਂ ਦੇ ਵੀ ਦੇਖਣੇ ਨੇ। ਹੁਣ ਫਿਰ ਉੱਥੇ ਜਾ ਕੇ ਬਾਜੀ 'ਤੇ ਵੀ ਦੇਖਾਂਗੇ Kabootar ਵੀ ਕਿਵੇਂ ਆ। ਤੇ ਵਿੱਚ ਮੈਂ ਕਲਿੱਪਾਂ ਵੀ ਲਾਊਂਗਾ ਬਾਈ ਬਾਜੀ ਦੀਆਂ। ਤੇ ਉੱਥੇ ਯਾਰ ਮੈਂ ਬਣਾ ਨਹੀਂ ਸਕਿਆ ਵੀਡੀਓ ਜੀ ਸਮਾਰ ਕੇ, ਮੈਨੂੰ ਸੰਗ ਜੀ ਲੱਗੀ ਵੀ ਬਾਹਲੇ ਇਕੱਠ ਜੀ 'ਚ ਵੀ ਕਿਵੇਂ ਜੇ ਬਣਾਈ। ਉਹ ਬਸ ਬੋਲਿਆ ਨਹੀਂ ਮੈਂ, ਵੀਡੀਓ ਬਣਾਈ ਆ ਇਕੱਲੀ, ਕਹਿਣ ਦਾ ਮਤਲਬ। ਹੁਣ ਆਪਣਾ ਜਿੰਦਾ ਖੋਲੀਏ ਪਹਿਲਾਂ, ਮੇਰੀ ਸਲਾਹ ਚੀਨਾ ਡਾਉਣ ਦੀ ਤੀ ਯਾਰ, ਫਿਰ ਕਿਵੇਂ ਕਰੀਏ? ਚੀਨਾ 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 ਹੋਈ ਪਈ ਆ ਕਹਿੰਦੇ ਮੇਰੇ ਵੀਰੋ, ਡਾਉਂਦੇ ਯਾਰ ਚੀਨਾ। ਫਿਰ ਹੁਣ ਮੈਂ ਕੰਮ 'ਤੇ ਜਾਣ ਕਰਕੇ ਫਿਰ ਮੈਂ ਕੰਮ ਤੋਂ ਵੀ ਲੇਟ ਹੋ ਜੂੰਗਾ ਨਾ, ਮੈਂ ਘਰੇ ਕੰਮ ਕਰਨੇ ਯਾਰ। ਹੁਣ ਘਰੇ ਮਾਤਾ ਵੀ ਥੋੜ੍ਹਾ ਜਿਹਾ ਬੋਲੀ ਜਾਂਦੀ ਸੀ ਵੀ ਕਬੂਤਰਾਂ ਮਗਰ ਹੀ ਤੁਰਿਆ ਫਿਰਦਾ, ਅਤੇ ਐਵੇਂ ਥੋੜ੍ਹਾ ਬਹੁਤਾ ਜਿਹਾ ਲਾ ਲਾ ਸੀ ਮੈਂ। ਅਤੇ ਆਪਣੇ ਪਿੰਡ ਬਈ Kabootar ਬਹੁਤ ਜਣਿਆਂ ਦੇ ਯਾਰ ਆਉਣਗੇ ਮੇਰੇ ਹਿਸਾਬ ਨਾਲ, ਜਿੱਥੇ ਤੱਕ ਮੈਨੂੰ ਸ਼ੱਕ ਆ। ਅਤੇ ਆਪਣੇ ਪਿੰਡ Kabootar ਬਹੁਤ ਆਉਣਗੇ। ਅਤੇ ਚੱਲ ਜੇ ਕੋਈ ਦੇਖਦੇ ਹਾਂ ਕਿਵੇਂ ਬਣੂਗਾ ਸਿਸਟਮ, ਲਾਹ ਲਹਾਈ ਦਾ ਵੀ ਦੇਖਦੇ ਹਾਂ, ਕਰਾਂਗੇ ਸਿਸਟਮ ਸਾਰਾ। Kabootar ਬਾਜ਼ਾਂ ਨੇ ਯਾਰ ਆਪਣੇ ਪਿੰਡ ਨੇ ਕਬੂਤਰੀ ਫੜ ਲਾ ਰੱਖਿਆ ਨੇ, ਮੂਡ ਆ ਗਿਆ ਅੱਜ Kabootar ਛਾਤਰੀ। ਤੇ ਮੈਨੂੰ ਮੇਰੀ ਸਲਾਹ ਐ ਸੀ ਵੀ ਯਾਰ ਰੱਤੀ ਡਾਊਂਗਾ, ਕਾਲੀ ਰੱਤੀ ਆ ਜਿਹੜੀ ਆਪਣੇ ਲਵੇ ਕਬੂਤਰੀ, ਵੀ ਉਹ ਮੈਂ ਡਾਊਂਗਾ ਅੱਜ। ਲਾਈਟਾਂ ਲੂਟਾਂ ਬਾਈ ਕਰ ਦਈਏ ਬੰਦ। ਤੇ ਯਾਰ ਕਾਲੀ ਰੱਤੀ ਦੀ ਸਲਾਹ ਪੂਰੀ ਸੀ, ਤੇ ਹੁਣ ਫਿਰ ਜਦੋਂ ਨਿੰਮੂ ਕਬੂਤਰੀ ਡਾ ਗਿਆ, ਕੱਢ ਗਿਆ ਬਾਹਰੇ, ਫਿਰ ਕੀ ਛੱਡਾਂਗੇ ਯਾਰ ਉਹਨੂੰ ਹੁਣ, ਫਿਰ ਤਾਂ ਦਿੱਕਤ ਜੀ ਆ, ਕਹਿਣ ਦਾ ਮਤਲਬ। ਤਾਂ ਕਰਕੇ ਹੁਣ ਛੱਡਦੇ ਨਹੀਂ ਹੈਗੇ ਕਾਲੀ ਰੱਤੀ ਤਾਂ ਆਪਣੀ। ਬੱਚੇ ਬੁੱਚੇ ਆਪਣੇ ਓਕੇ ਬੈਠੇ ਨੇ ਜਮਾਂ। ਤੇ ਹੁਣ ਇਹਨਾਂ ਨੂੰ ਪਾਣੀ ਪੂਣੀ ਮੈਂ ਧੋ ਲਾਂ ਬਾਈ, ਭਾਂਡਾ ਇਹਨਾਂ ਦਾ ਪਾਣੀ ਪੂਣੀ ਵਾਲਾ ਧੋ ਕੇ ਫਿਰ ਮੈਂ ਦਾਣੇ ਦੂਣੇ ਵੀ ਪਾ ਲਾਂ। ਫਿਰ ਮੈਂ ਤੁਹਾਨੂੰ ਕਰਦਾ ਬਾਈ ਵੀਡੀਓ ਕੰਟੀਨਿਊ, ਇੰਨੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਦਿਖਾਉਣਾ ਮੈਂ ਸਾਰੀ ਵੀਡੀਓ ਤੇ ਕਰਦਾ ਵੀਡੀਓ ਕੰਟੀਨਿਊ। ਭਾਂਡਾ ਭੂੰਡਾ ਧੋਦਾ ਇਹਨਾਂ ਦਾ ਪਾਣੀ ਦਾ।
ਦਿਖਾਤਾ ਨਾ ਜੱਗੇ ਕਹਿੰਦੇ ਛੱਡ ਤੇ Kabootar ਓਏ, ਵੇਚ ਨਹੀਂ ਉੱਤੇ ਦੀ ਭਾਵੇਂ ਤੇਰਾ ਉਹਦਾ।
ਚੱਕ ਕੇ ਲਿਆ ਸਾਰਾ ਕੁਝ। 2 ਮਹੀਨੇ ਤੋਂ ਉੱਤੇ ਹੋ ਗਿਆ, ਕਣਕ ਘੱਟ ਖਾਂਦਾ ਸੀ, ਉਹਦੇ ਕਾਰਨ ਵਜਨ ਘੱਟ ਹੈ ਜੀ। ਹੱਡੀ ਦਾ ਵੀ ਬਦਾਮਾਂ ਨਾਲ ਮਿਲੀ ਹੋਈ ਹੈ।
ਪਾਣੀ ਤਾਂ ਹੋਣਾ ਹੀ ਨਹੀਂ ਬਾਲਾ, ਥੋੜਾ ਹੀ ਹੋਊ ਪਾਣੀ ਤਾਂ।
ਸਹੀ ਥੋੜਾ ਹੋਣਾ ਵਿਚਾਰੇ
ਖਿੱਚ ਗਿਆ ਪਾਣੀ ਤਾਂ ਇਹ।
ਲੈ ਥੋੜਾ ਦੇਖ ਕੇ ਮਾੜਾ ਜਿਹਾ।
ਛੱਡ ਵੀ ਦਿੱਤਾ ਹੋਇਆ।
ਮੋਹਰ ਮਾਹਰ ਲਵਾਈ ਨਹੀਂ।
ਲਵਾ ਲਈ, ਲਵਾ ਕੇ ਛੱਡਿਆ ਉਹਨੇ।
ਪਹਿਲਾਂ ਮੋਹਰ ਲਵਾ ਲਿਆ, ਫਿਰ ਪਾਣੀ ਦੇ ਦਾਂਗੇ।
ਨਾ ਉਹਦਾ ਉਹਦੀ ਛੱਡਣਾ ਪਊ ਫਿਰ ਮੋਹਰ ਲਵਾ ਕੇ ਤਾਂ।
ਮੋਹਰ ਲਵਾ ਕੇ ਐਂ ਤਾਂ ਅਗਲਾ ਦੂਰੇ ਲਾ।
ਫੇਰ ਮੇਲ ਮਿਲਾਪ ਕਰ ਲਈ।
ਆਏ ਇਹ ਰੁਕ ਗਿਆ।
ਆ ਚੰਗਾ ਲੰਘਿਆ ਕਿੰਨਾ।
ਉੱਠ ਖੜਿਆ।
ਵਧੀਆ ਲੰਘ ਗਿਆ Kabootar ਉਹਦੇ ਚ।
ਉਹ ਦੇਖ ਪਹਿਲਾਂ ਉਹਨੂੰ ਕਿੱਧਰ ਗਿਆ ਉਹ ਤੀਗਾ।
ਮੁੜਿਆ ਆ।
ਖੜਿਆ, ਟੈਨਸ਼ਨ ਨਾ ਲੈਣਾ ਨਹੀਂ ਕਰਦਾ। ਗੁਰਦੁਆਰੇ ਤੋਂ ਆਹੀ ਬਗਲਾਂ ਵਾਲਾ।
ਹਾਂ,
ਕਾਲੀਆਂ ਬਗਲਾਂ।
ਉੱਥੇ ਬਹਿ ਜਾ ਮੌਜ ਨਾਲ।
ਚੰਗਾ ਉੜਿਆ ਨਿਕਲਿਆ ਉਹਦੇ।
ਮੁੜੇ ਹੀ ਬਬਿੰਦਰ ਦੇਖੀ ਓਏ।
ਹੋਰ ਪੈਂਦਾ ਯਾਰ, ਕਦੇ ਦਿੱਤਾ ਨਹੀਂ ਕਦੇ ਉੱਲਾ ਯਾਰ, ਕਦੇ ਐ ਜੇ ਮਾਰੋ ਪੁੱਠੇ ਹੀ ਉਲਟ ਜੇ।
ਪੁੱਠਾ ਨਾ ਪੁੱਠਾ ਕਨੇ Kabootar ਉਹਦੇ ਭੈਣ ਦੇ।
ਹੈ।
ਛੱਡਿਆ ਨੀ।
ਇਹਨੇ ਵੀ ਨਹੀਂ ਕਦੇ ਫੜਿਆ, ਮੋਹਰ ਲਵਾ ਕੇ ਲਿਆਏ ਤਾਂ ਹੋ ਗਿਆ ਪਾਣੀ ਕੱਢ ਲਿਆ।
ਲਓ ਜੀ, ਤੇ ਨਾ ਦਾਣੇ ਵਾਲਾ ਕੰਮ ਆਪਾਂ ਬਈ ਕਰ ਲਿਆ ਕੰਪਲੀਟ। ਹੁਣ ਨਾ ਦਾਣੇ ਦਈਏ ਪਾ ਆ ਕਮਾਂਡਲੇ ਤੇ ਕਾਲ ਖੀ ਦਾ ਬਾਲੇ ਭੁੱਖੇ ਨੇ, ਕਿ ਬੱਚਿਆਂ ਨੂੰ ਚੋਗਾ ਵੀ ਦਿੰਦੇ ਨੇ ਵਿਚਾਰੇ। ਦੇਖੋ ਆਉਂਦੇ ਨੇ ਸਾਰੇ ਘੁੰਮ ਘੁੰਮ ਕੇ ਖਾਣ ਦੇ ਬਈ ਦਾਣੇ, ਤੇ ਨਾ ਇਹਨਾਂ ਨੂੰ ਰੱਖੀਏ ਪਾਣੀ। ਪਾਣੀ ਵਾਲਾ ਭਾਂਡਾ ਵੀ ਇਹਨਾਂ ਦਾ ਰੱਖ ਦਿੱਤਾ ਜਾਵੇ ਸੈੱਟ ਕਰਕੇ। ਚੱਕ ਇਹਨਾਂ 'ਚ ਪਾਣੀ ਪਾ ਦਈਏ ਉੱਤੋਂ। ਓਕੇ ਕਰ ਦਈਏ। ਤੇ ਚੱਕ ਭਾਈ, ਪਾਣੀ ਵੀ ਓਕੇ ਕਰਨ ਲੱਗ ਗਏ ਇਹਦਾ ਆਪਾਂ।
ਲਓ ਜੀ ਬਾਬਿਓ, ਪਾਣੀ ਇਹਨਾਂ ਦਾ ਕਰਤਾ ਆਪਾਂ ਜਮਾ ਓਕੇ ਦੀ ਰਿਪੋਰਟ। Kabootar ਆਪਣੇ ਸਾਰੇ ਓਕੇ ਬੈਠੇ ਆ। ਤੇ ਹੁਣ ਇਹਨੂੰ ਦਾਣੇ ਦੂਣੇ ਖਾਣ ਦੋ ਬਾਈ। ਤੇ ਹੁਣ ਆਪਾਂ ਚੱਲਦੇ ਆਂ ਉਹਦੇ ਕੰਮ ਤੇ ਨਹਾ ਨੂਹ ਕੇ, ਉਹਦਾ ਆਵਾਂਗੇ ਆਪਾਂ 11 ਵਜੇ। 11 ਵਜੇ ਆ ਕੇ ਆਪਾਂ ਦੇਖਦੇ ਹਾਂ ਕੀ ਸਮਾਚਾਰ ਹੈ। ਬਾਜੀ ਤੇ ਜਾਣਾ, ਬਾਜੀ ਤੇ ਚੱਲ ਵੜਾਂਗੇ ਬਾਈ। ਜੇ ਆਪਾਂ ਬਸ ਵੀ ਪਿੰਡ ਹੀ ਰਹਿਣਾ ਤਾਂ ਪਿੰਡ ਰਹਿ ਲਾਂਗੇ, ਉਹ ਆਪਾਂ ਡਿਸਾਈਡ ਕਰਦੇ ਹਾਂ ਆ ਕੇ। ਪਹਿਲਾਂ ਇੱਕ ਵਾਰ। ਹਾਂਜੀ ਬਾਈ, 4:30 ਹੋ ਗਏ ਸੀ ਯਾਰ, ਆ ਗਏ ਸੀ ਆਪਾਂ ਇੱਧਰਲੇ ਘਰੇ। ਤੇ ਬਾਈ ਬਾਜੀ ਤੇ ਮੈਂ ਜਾ ਕੇ ਆਇਆ ਸੀਗਾ, 2 ਕੁ ਵਜੇ ਗਿਆ ਸੀ। ਆਪਣੇ Kabootar ਤੇ ਇੱਕ ਵੀ ਟਾਈਮ, ਇੱਕ ਬਾਰਾਂ ਵੀ ਟਾਈਮ ਨਹੀਂ ਲੱਗਿਆ। ਤੇ Kabootar ਵੀ ਆਪਣਾ ਚੰਗਾ ਫਿਰਦਾ। ਤੇ ਇੱਕ ਬਾਰਾਂ ਵੀ, ਕਹਿਣ ਦਾ ਮਤਲਬ ਵੀ ਇੱਕ ਬਾਰਾਂ ਵੀ ਟਾਈਮ ਨਹੀਂ ਲੱਗਿਆ ਆਪਣੇ Kabootar ਤੇ। ਪੂਰਾ ਚੰਗਾ ਆਪਣਾ Kabootar ਫਿਰਦਾ ਸੀ ਉੱਥੇ, ਪੂਰਾ ਟੌਪ ਦਾ। ਤੇ ਹੁਣ ਮੈਂ ਦਾਣੇ ਦੂਣੇ ਪਾਉਣਾ, ਛਾਤਰੀ ਛੁਤਰੀ ਲੈ ਕੇ ਜਾਂਦੇ ਹਾਂ ਉੱਥੇ, ਦੇਖਦੇ ਹਾਂ। ਚਲੋ ਆਪਾਂ ਨਹੀਂ ਕਹਿੰਦੇ ਵੀ ਆਪਣਾ Kabootar ਜਿੱਤੂ, ਪਰ Kabootar ਆਪਣਾ ਚੰਗਾ ਫਿਰਦਾ ਸੀ ਬਈ। ਤੇ ਹੁਣ ਦਾਣੇ ਇਹਨੂੰ ਪਾ ਦਈਏ, ਓਕੇ ਕਰਦੇ ਨੇ ਪੂਰਾ। ਦਾਣੇ ਬਈ ਇਹਨਾਂ ਨੂੰ ਪਾ ਤੇ, ਤੇ ਪਾਣੀ ਪੂਣੀ ਰੱਖ ਦਈਏ ਇਹਨਾਂ ਨੂੰ, ਤਾਜ਼ਾ ਪਾਣੀ ਰੱਖਾਂਗੇ ਯਾਰ, ਉਹ ਪਾਣੀ ਡੋਲ ਦਾਂਗੇ ਇਹਨਾਂ ਦਾ। ਚੱਕ ਭਾਈ ਕੁੰਡਾ, ਇਹ ਪਾਣੀ ਚੱਕ ਲਈਏ। ਬੱਚੇ ਕਿਵੇਂ ਖਤਮ ਜੇ ਕਰੇ ਬੈਠੇ ਨੇ, ਬੱਚੇ ਵੀ ਸੈੱਟ ਨੇ ਬਈ ਆਪਣੇ। ਗੁਟਰਕੂ ਗੁਟਰਕੂ ਹੀ ਹੁੰਦੀ ਆ। ਖਾ ਰਹੇ ਨੇ ਦਾਣੇ, ਦਾਣੇ ਖਾ ਲੈਣ ਦੇ ਬਈ ਇਹਨਾਂ ਨੂੰ। ਚੈੱਕ ਕਰੋ, ਬੱਚੇ ਆਪਣੇ ਸੈੱਟ ਨੇ ਯਾਰ ਊਂ ਤਾਂ। ਹਵਾ ਹਵਾ ਕਰਕੇ ਬੱਚੇ ਆਪਣੇ ਸੈੱਟ ਬੈਠੇ ਨੇ। ਚਲੋ ਬਈ ਮੈਂ ਕਰਦਾ ਵੀਡੀਓ, ਦਿੰਨਾ ਤੁਹਾਨੂੰ ਅਪਡੇਟ ਬਾਜੀ ਤੇ ਜਾ ਕੇ ਵੀ ਕੀ ਬਣ ਰਿਹਾ ਬਾਜੀ ਤੇ ਸਿਸਟਮ। ਤੇ ਬਸ ਕਲਿੱਪਾਂ ਜੀ ਹੋਣਗੀਆਂ ਬਾਜੀ ਦੀਆਂ, ਊਂ ਤਾਂ ਸੰਗ ਜੀ ਲੱਗਦੀ ਯਾਰ ਬਸ। ਕਹਿਣ ਦਾ ਮਤਲਬ ਕਲਿੱਪਾਂ ਜਿਹੀਆਂ ਹੋਣਗੀਆਂ ਜ਼ਰੂਰ। ਤੇ ਕਰਦਾ ਬਾਈ ਮੈਂ ਵੀਡੀਓ ਕੰਟੀਨਿਊ ਬਾਜੀ ਤੇ ਜਾ ਕੇ, ਫਿਰ ਬਣੇ ਰਹੋ ਵੀਡੀਓ ਦੇ ਵਿੱਚ।
ਭੈਣ ਚੋਦ ਨੇ ਰੌਲਾ ਪਾਤਾ।
ਰੌਲਾ ਪੈ ਗਿਆ ਬਈ ਬਾਜੀ ਤੇ, ਚੈੱਕ ਕਰੋ। ਉਹ ਫਿਰਦੇ ਨੇ Kabootar ਉੱਤੇ ਜਿਹੜੇ, ਇਹਦਾ ਗੰਦ ਪੈ ਗਿਆ ਬਾਈ ਬਾਜੀ ਤੇ ਜਮਾ ਇੱਕ ਨੰਬਰ ਦਾ। ਤੇ ਚਲੋ ਆਪਾਂ ਕਰਦੇ ਹਾਂ ਵਲੌਗ ਦੇ ਐਂਡਿੰਗ ਬਾਈ, ਮਿਲਦੇ ਹਾਂ ਕੱਲ ਨੂੰ ਅਗਲੇ ਵਲੌਗ 'ਚ।